ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ। ਸਿਮਰ ਸਿਮਰ ਸੁਖ ਪਾ ਸਿਮਰ ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ।
ਇਹ ਜਿੰਨੇ ਵੀ ਸਾਜਨ ਨੇ, ਸੰਤ ਵੀ ਕਹਾਉਂਦੇ ਨੇ, ਧਾਰਮਿਕ ਆਦਮੀ ਨਹੀਂ ਵੀ ਕਹਾਉਂਦੇ, ਉਹਨਾਂ ਨੂੰ ਸਾਜਨ ਕਹਿ ਦਿੱਤਾ। ਟੋਟਲ ਜਿੰਨੇ ਧਰਮ ਦੇ ਵਿੱਚ ਕਰਮਾਂ ਦੇ ਵਿੱਚ ਲੱਗੇ ਲੋਕ ਨੇ, ਇਹ ਉਹਨਾਂ ਨੂੰ ਸੰਬੋਧਨ ਪੰਕਤੀ ਹੈ। ਸਾਜਨ ਸੰਤ ਕਰੋ ਇਹ ਕੰਮ, ਇਹ ਕੰਮ ਤਾਂ ਕਰੋ। ਕੀ ਕੰਮ ਕਰੋ? ਹੋਰ ਕੁਝ ਕਰਦੇ ਸੀ ਜਿਹੜੇ ਕੰਮ ਧਰਮ ਦੇ ਨਾਂ ਤੇ, ਕਰਮ ਧਰਮ ਜਿਹਨਾਂ ਨੂੰ ਪਖੰਡ ਮੰਨਦੀ ਹੈ ਗੁਰਬਾਣੀ। ਕਰਮ ਧਰਮ ਪਖੰਡ ਜੇ ਦੀਸੈ ਤਿਨ ਜਮ ਜਾਗਾਤੀ ਲੂਟੈ। ਉਹ ਤੁਹਾਡੇ ਦਰਗਾਹ 'ਚ ਉਹਨਾਂ ਦਾ ਕੁਝ ਫਲ ਨਹੀਂ ਮਿਲਣਾ, ਇਸ ਕਰਕੇ ਉਹਨਾਂ ਨੂੰ ਤਿਆਗ ਕੇ ਇਹ ਕੰਮ ਕਰੋ। ਆਨ ਤਿਆਗ ਜਪੋ ਹਰ ਨਾਮ, ਹੋਰ ਸਭ ਕੁਝ ਛੱਡ ਦੋ।
ਹਰ ਨਾਮ
ਜੇ ਸਭ ਕੁਝ ਛੱਡ ਦਈਏ ਨਾਮ ਜਪਣ ਤੇ ਬਿਨਾਂ, ਸਭ ਕੁਝ ਜੋ ਕਿਰਿਆ ਕਰਮ ਹੋ ਰਿਹਾ ਗੁਰਦੁਆਰਿਆਂ ਸਭ ਫਜ਼ੂਲ ਹੈ। ਸਾਨੂੰ ਤਾਂ ਗੱਲ ਮੰਨਣੀ ਪਊ, ਸਾਡੇ ਵੱਲੋਂ ਤਾਂ ਉਪਦੇਸ਼ ਹੈ, ਇਹ ਗੁਰੂ ਘਰ ਵੱਲੋਂ ਤਾਂ ਉਪਦੇਸ਼ ਹੈ। ਜੇ ਗੁਰੂ ਘਰ ਇਹ ਕੰਮ ਨਹੀਂ ਕਰਦਾ ਤੇ ਕਰੂ ਕੌਣ? ਅਸੀਂ ਉਹ ਛੱਡਤਾ ਇਹ ਕੰਮ। ਜਿਹੜਾ ਕੰਮ ਮੈਸੇਜ ਅਸੀਂ ਦਿੱਤਾ ਤਾਂ ਅਸੀਂ ਉਹਦੇ ਛੱਡਤਾ, ਤੇ ਕਰੂ ਕੌਣ? ਕੋਈ ਵੀ ਨਹੀਂ ਕਰ ਰਿਹਾ, ਕੋਈ ਸੁਣਾ ਨਹੀਂ ਰਿਹਾ। ਖੁਦ ਸੰਤ ਜਿੰਨੇ ਵੀ ਸੰਸਥਾਵਾਂ ਨੇ ਸਭ ਨੇ ਗੱਲ ਛੱਡੀ ਹੋਈ ਹੈ। ਕੋਈ ਦਵਾਈਆਂ ਵਾਲਾ ਉਹ ਉਹਦੇ ਨਾਲ ਉਹਦੇ ਸਿਸਟਮ ਬਣਾਈ ਬੈਠਾ ਭਾਈ ਕਨਈਏ ਨਾਲ, ਤੇ ਕੋਈ ਕੋਈ ਹੋਰ ਹੋਰ ਕੰਮ ਸ਼ੁਰੂ ਕਰ ਲਏ, ਕੋਈ ਕਿਤਾਬਾਂ ਬਣਾ ਵੰਡੀ ਜਾਂਦਾ, ਕੋਈ ਕੁਛ ਕਰੀ ਜਾਂਦਾ, ਕੋਈ ਆਪ ਨਾਮ ਜਪਣਾ ਛੱਡਿਆ ਹੋਇਆ ਸਭ ਦਾ। ਹਾਂ, ਜੇ ਜਪਦੇ ਫਿਰ ਕੀ ਕਰਦੇ? ਆਪ ਜਪੈ ਅਵਰਾ ਨਾਮ ਜਪਾਵਾ। ਜਿਹੜਾ ਆਪ ਨਹੀਂ ਜਪਦਾ ਦੂਏ ਨੂੰ ਕਿਵੇਂ ਜਪਾ ਦੂ? ਜਿੰਨਾ ਕੁਛ ਕਰਨ ਵਾਲੇ ਨੇ ਕਿਸੇ ਨੇ ਆਪ ਨਹੀਂ ਜਪਿਆ। ਜੇ ਕੋਈ ਆਪ ਜਪਦਾ ਤਾਂ ਦੂਏ ਨੂੰ ਜਪਾਉਂਦਾ। ਜੋ ਗੁਰੂ ਘਰ ਨੇ ਕੰਮ ਕਿਹਾ ਸੀ ਉਹ ਕੀਤਾ ਹੀ ਨਹੀਂ ਕਿਸੇ ਨੇ। ਆਨ ਤਿਆਗ
ਜਪੋ ਹਰ ਨਾਮ।
ਦੁਨੀਆ ਦੇ ਸਾਰੀਆਂ ਮੱਤਾਂ ਨੂੰ ਮੈਸੇਜ ਹੈ, ਸਾਜਨ ਸੰਤ ਕਰੋ ਇਹ ਕੰਮ, ਇਹ ਕੰਮ ਕਰੋ।
ਇਹ ਕਾਮ।
ਕੀ ਕਰੋ? ਆਨ ਤਿਆਗ, ਪਹਿਲਾਂ ਤਾਂ ਸਭ ਕੁਝ ਛੱਡੋ। ਜੇ ਬਿਨਾਂ ਛੱਡੇ ਤੇ ਨਾਮ ਜਪੋਗੇ ਜਪੇ ਨਹੀਂ ਜਾਣਾ। ਆਹ ਵੀ ਗੱਲ ਹੈ ਇੱਕ ਨੁਕਤਾ। ਜੇ ਹੋਰ ਕੁਝ ਕਰਦੇ ਰਹੇ ਨਾ, ਜਿਹੜਾ ਕੁਝ ਪਹਿਲਾਂ ਕਰਦੇ ਹੋ, ਨਾਮ ਜਪਣ ਲੱਗ ਗਏ, ਜਪੇ ਨਹੀਂ ਜਾਣਾ, ਜੋ ਲਾ ਲਿਓ। ਪਹਿਲਾਂ ਉਹ ਛੱਡੋ ਜੋ ਕੁਝ ਕਰਦੇ ਹੋ, ਜੋ ਉਹ 'ਚ ਤੁਹਾਡੀ ਆਸਥਾ ਹੈ, ਉਹ ਤੁਹਾਨੂੰ ਉਹ ਤੇ ਵਿਸ਼ਵਾਸ ਹੈ, ਉਹਦੇ 'ਚ ਸ਼ਰਧਾ ਹੈ। ਪਹਿਲਾਂ ਉਹ ਤੋੜਨੀ ਹੈ, ਸ਼ਰਧਾ ਭੰਨਣੀ ਹੈ, ਫਿਰ ਘੜਨੀ ਹੈ।
ਆਨ ਤਿਆਗ ਦੀ ਸ਼ਰਤ ਪਹਿਲਾਂ, ਨਾਮ ਜਪਣ ਦੀ ਗੱਲ ਬਾਅਦ ਚ। ਪਹਿਲਾਂ ਉਹ ਜੋ ਕੁਝ ਕਰਦੇ ਹੋ ਛੱਡੋ, ਜੇ ਉਹ ਨਹੀਂ ਛੱਡਦੇ ਤਾਂ ਨਾਮ ਨਹੀਂ ਜਪ ਸਕਦੇ। ਆਨ ਤਿਆਗ ਜਪੋ
ਹਰ ਨਾਮ।
ਇੱਕੋ ਹੱਥ ਦੇ ਵਿੱਚ ਕੋਈ ਫੜਿਆ ਹੋਇਆ ਜਿੰਨਾ ਚਿਰ ਉਹ ਤੁਸੀਂ ਛੱਡ ਨਹੀਂ ਦਿੰਦੇ, ਦੂਜੀ ਚੀਜ਼ ਕਿਵੇਂ ਫੜੋਗੇ? ਹੱਥ ਤਾਂ ਵਿਹਲੇ ਨਹੀਂ ਤੁਹਾਡੇ, ਤੁਸੀਂ ਦੂਆ ਕੰਮ ਕਰੇ ਨਹੀਂ ਸਕਦੇ ਜਿੰਨਾ ਚਿਰ ਪਹਿਲਾ ਕੰਮ ਛੱਡ ਨਹੀਂ ਦਿੰਦੇ। ਫਿਰ ਤਾਂ ਤੁਸੀਂ ਕਹਿੰਦੇ ਹਾਂ ਕਰਦੇ ਹਾਂ, ਕੋਈ ਨਹੀਂ ਕਰਦੇ ਹਾਂ, ਹਾਲੇ ਟਾਈਮ ਨਹੀਂ ਹੈ। ਹਾਂਜੀ।
ਸਿਮਰ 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 ਸੁਖ ਪਾਵੋ, ਆਪ ਜਪੋ ਅਵਰਾ ਨਾਮ ਜਪਾਵੋ।
ਸਿਮਰ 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 ਤਿੰਨ ਸਟੇਜਾਂ ਨੇ। ਸਿਮਰ ਨਾਲ ਇੱਕਦਮ ਸੁੱਖ ਨਹੀਂ ਮਿਲ ਜਾਣਾ। ਸਿਮਰਨ ਦੀਆਂ ਤਿੰਨ ਸਟੇਜਾਂ ਨੇ। ਜਪ ਚੋਂ ਸਿਮਰਨ ਹੋਣਾ, ਪ੍ਰਾਪਤੀ ਜੋ ਪ੍ਰਾਪਤੀ ਹੈ ਉਹ ਸਿਮਰਨ ਕੰਮ ਹੈ ਜਪ ਜੋ ਕਰਨਾ ਕਰੋ ਕੀ ਹੈ, ਜਪੋ ਹਰ ਨਾਮ। ਆਨ ਤਿਆਗ
ਜਪੋ ਹਰ ਨਾਮ।
ਇਹ ਤਾਂ ਕਰਨ ਵਾਲੀ ਗੱਲ ਹੈ, ਨਾਮ ਜਪਣਾ ਸਮਝਣਾ। ਜੋ ਸਿਮਰਨਾ ਜੋ ਸਮਝ ਲਿਆ ਉਹ ਸਿਮਰਨ ਹੋ ਗਿਆ। ਜੋ ਗੁਰਬਾਣੀ ਜਿੰਨੀ ਅਸੀਂ ਸਮਝ ਲਈ ਨਾ, ਉਹ ਸਾਡਾ ਹੋ ਗਿਆ ਸਿਮਰਨ। ਉਹ ਤਾਂ ਸਾਨੂੰ ਹੈ ਯਾਦ ਆ ਸਾਡੇ ਵੀ ਆਹ ਗੱਲਾਂ ਇੱਧਰ ਨੂੰ ਜਾਣਾ, ਆਹ ਕੰਮ ਕਰ ਲੈਣਾ, ਨਹੀਂ ਕਰਨੇ, ਉਹ ਸਿਮਰਨ ਹੋ ਗਿਆ। ਸਿਮਰ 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 ਤਿੰਨ ਸਟੇਜਾਂ ਨੇ ਸਿਮਰਨ। ਇਹਨਾਂ ਦੀ ਮਾਲਾ ਵਾਲਿਆਂ ਦੀ ਤਿੰਨ ਸਟੇਜਾਂ ਕਿਹੜੀਆਂ ਨੇ ਸਿਮਰਨ ਦੀਆਂ? ਇਹ ਦੱਸਣ ਤਿੰਨ ਸਟੇਜਾਂ ਕਿਹੜੀਆਂ ਨੇ ਸਿਮਰਨ ਦੀਆਂ। ਪਹਿਲਾਂ ਮਾਲਾ ਨਾਲ ਸਿਮਰਨ ਕਰਨਾ, ਫਿਰ ਕਾਹਦੇ ਨਾਲ ਕਰਨਾ, ਦੂਜੀ ਵਾਰ ਤੀਜੀ ਵਾਰ ਕਾਹਦੇ ਨਾਲ ਕਰਨਾ। ਉਹ ਤਿੰਨ ਸਟੇਜਾਂ ਕਿਵੇਂ ਬਣਾਉਣਗੇ? ਕੁਛ ਵੀ ਨਹੀਂ ਕਿਸੇ ਨੇ ਕੀਤਾ, ਫਰਾਡ ਕੀਤਾ, ਸੰਗਤ ਨਾਲ ਧੋਖਾ ਕੀਤਾ, ਫਰਾਡ ਕੀਤਾ ਹੋਇਆ ਹੈ ਸਾਰਾ। ਐਸੇ ਚਾਹੂਗਾ ਫਰਾਡ ਦੀ ਗੱਲ। ਸਿਮਰ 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 ਸੁਖ ਪਾਵੋ, ਉੱਥੇ ਵੀ ਤਿੰਨ ਵਾਰ ਹੈ। ਸੁੱਖ ਦੀ ਪ੍ਰਾਪਤੀ ਤਾਂ ਹੋਊਗੀ ਤੀਜੇ ਨੰਬਰ ਤੇ ਜਾ ਕੇ ਸੁੱਖ ਮਿਲਣਾ, ਪਹਿਲਾਂ ਸੁੱਖ ਨਹੀਂ ਮਿਲਣਾ ਸਿਮਰਨਾ। ਪਹਿਲੇ ਸਿਮਰਨਾ ਤਾਂ ਤੁਹਾਨੂੰ ਤਸੱਲੀ ਕਰਾਉਣੀ ਹੈ ਵੀ ਜੋ ਤੁਸੀਂ ਕਰਦੇ ਸੀ, ਜਿਹੜਾ ਛਡਾਇਆ ਉਹ ਜਾਇਜ਼ ਛਡਾਇਆ, ਨਜਾਇਜ਼ ਨਹੀਂ ਛਡਾਇਆ। ਪਹਿਲਾਂ ਤੁਹਾਡੀ ਤਸੱਲੀ ਕਰਾਉਣੀ ਹੈ ਵੀ ਜਿਹੜਾ ਕੰਮ ਤੁਸੀਂ ਕਰਦੇ ਸੀ ਨਾ ਉਹ ਛਡਾਇਆ, ਛੱਡ ਕੇ ਹੀ ਇਹ ਕੰਮ ਹੋਣਾ ਸੀ, ਜਾਇਜ਼ ਛਡਾਇਆ, ਨਜਾਇਜ਼ ਨਹੀਂ ਛਡਾਇਆ। ਤਾਂ ਕਿ ਛੱਡਣ ਵੇਲੇ ਸ਼ੰਕਾ ਹੋਊਗੀ, ਛਡਾ ਕਾਹਤੇ ਦਿੱਤਾ, ਕੰਮ ਤਾਂ ਮਾੜਾ ਨਹੀਂ ਸੀ, ਛਡਾ ਕਿਉਂ ਦਿੱਤਾ? ਮੈਂ ਤਾਂ ਲੰਗਰ ਦੇ ਭਾਂਡੇ ਮਾਂਜਦਾ ਸੀ, ਉਹ ਤੈਨੂੰ ਭੁਲੇਖਾ ਵੀ ਹੋ ਗਿਆ ਸੀ, ਉਹਦਾ ਹੰਕਾਰ ਵੀ ਹੋਈ ਜਾਂਦਾ ਸੀ, ਵਧੀ ਜਾਂਦਾ ਸੀ। ਜਿਹੜਾ ਕੰਮ ਕਰਦਾ ਤਾਂ ਉਹਦਾ ਹੰਕਾਰ ਵਧੀ ਜਾਂਦਾ, ਤਾਂ ਛਡਾਇਆ। ਇਹ ਛੱਡੇ ਦੇ
ਇਹ ਆਹੀ ਤਿੰਨ ਸਟੇਜਾਂ ਸੁਣੀਏ ਮੰਨੀਏ ਮਨ ਕੀਤਾ ਤਾਂ ਇਹ ਨਹੀਂ ਹੈ।
ਨਹੀਂ ਨਹੀਂ ਉਹ ਨਹੀਂ ਹੈ, ਉਹ ਹੋਰ ਚੀਜ਼ ਹੈ। ਸੁਣਨ ਤੋਂ ਬਾਅਦ ਤਾਂ ਸਿਮਰਨ
ਮੰਨੀਏ।
ਨਹੀਂ, ਨਹੀਂ ਉਹ ਗੱਲ ਹੋਰ। ਸਿਮਰਨ ਤੋਂ ਬਾਅਦ ਮੰਨਣ ਤੇ ਸਿਮਰਨ ਦੀਆਂ ਤਿੰਨ ਸਿਮਰਨ ਹੋਊਏ ਤਾਂ ਜੇ ਮੰਨੂਗਾ, ਜੇ ਮੰਨਦਾ ਹੀ ਨਹੀਂ ਸਿਮਰਨ ਕਾਹਦਾ। ਜੇ ਸਿਮਰਨ ਸਿਮਰਨ ਚੱਲੂਏ ਤਾਂ ਜੇ ਤੁਸੀਂ ਮੰਨੋਗੇ। ਜਿਹੜੀ ਗੱਲ ਤੁਸੀਂ ਸੁਣ ਕੇ ਮੰਨੀ ਹੋਈ ਨਹੀਂ, ਸਿਮਰਨ ਹੋਇਆ ਹੀ ਨਹੀਂ ਉਹਦਾ। ਉਹ ਤਾਂ ਸਿਮਰਨ ਦੀ ਸਾਈਡ ਤੇ ਗੱਲ ਹੈ ਨਾ। ਹੁਣ ਤੁਸੀਂ ਇੱਥੇ ਜਗ੍ਹਾ ਤਾਂ ਰੱਖ ਲਈ ਖੀਸੇ ਦੇ ਵਿੱਚ, ਉਹ ਖੀਸਾ ਲਾਇਆ ਨਹੀਂ ਹੋਇਆ, ਚੱਕ ਕੇ ਪਾ ਦੇਣੇ ਥੱਲੇ ਡਿੱਗ ਪੈਣੀ ਉਹ ਚੀਜ਼। ਉਹਦਾ ਮੰਨਣ ਦਾ ਤਾਂ ਮਤਲਬ ਹੈ ਕਿ ਤੁਹਾਡਾ ਅੰਦਰ ਟਿਕਿਆ ਰਹੇ ਉਹ ਚੀਜ਼। ਤੁਸੀਂ ਐਡਮਿਟ ਕਰ ਲਈ ਵੀ ਹਾਂ ਗੱਲ ਜਿਹੜੀ ਅਸੀਂ ਕਰਦੇ ਤੇ ਉਹ ਗਲਤ ਹੈ, ਸਾਨੂੰ ਠੀਕ ਹੈ ਦੱਸਿਆ, ਅਸੀਂ ਛੱਡਿਆ। ਉਹ ਤਾਂ ਆਹੀ ਗੱਲ ਹੈ। ਗੁਰਬਾਣੀ ਨੂੰ ਸੱਤ ਕਰਕੇ ਮੰਨਣਾ, ਉਹ ਗੱਲ ਇਹ ਹੈ, ਵਿਸ਼ਵਾਸ ਕਰ ਲੈਣਾ, ਮੰਨਣਾ ਤਾਂ ਵਿਸ਼ਵਾਸ ਕਰਨਾ ਹੀ ਹੈ। ਜੇ ਗੱਲ ਕਹੀ ਉਪਦੇਸ਼ ਤੇ ਵਿਸ਼ਵਾਸ ਨਹੀਂ ਹੋਇਆ ਤਾਂ ਸੁਣਨ ਦਾ ਕੀ ਫਾਇਦਾ ਹੋਇਆ? ਉਹ ਸੁਣਨ ਦਾ ਲਾਭ ਹੈ ਮੰਨਣ ਨਾਲ ਹੈ, ਉਹ ਤਾਂ ਲਾਭ ਹੈ। ਸਿਮਰਨ ਦਾ ਮਤਲਬ ਚੇਤਾ ਰੱਖਣਾ ਉਹਦਾ, ਫਿਰ ਧਿਆਨ ਵੀ ਰੱਖਣਾ ਵੀ ਆਹ ਕੰਮ ਕਿਹਾ ਸੀ ਨਹੀਂ ਕਰਨਾ, ਨਹੀਂ ਕਰਨਾ ਹੈ। ਹਾਂਜੀ,
ਤੇ ਤਿੰਨ ਵਾਰ ਲੱਗਿਆ ਜੀ, ਮਤਲਬ ਕਰਿਓ ਉਹਨੂੰ।
ਨਹੀਂ ਨਹੀਂ ਨਹੀਂ, ਤਿੰਨ ਸਟੇਜਾਂ ਨੇ ਸਿਮਰਨ ਦੀਆਂ।
ਸਿਮਰ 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 ਸੁਖ ਪਾਵੋ।
ਹਾਂਜੀ,
ਆਹ ਨਹੀਂ ਕਰਨਾ, ਆਹ ਕਰਨਾ,
ਪਹਿਲੀ ਤਾਂ ਇਹ ਤਾਂ ਪਹਿਲੀ ਹੋ ਗਈ।
ਆਹ ਨਹੀਂ ਨਹੀਂ ਆਹ ਨਹੀਂ ਕਰਨਾ ਇੱਕ, ਦੂਜੀ ਆਹ ਕਰਨਾ,
ਅੱਛਾ ਜੀ, ਅੱਛਾ ਜੀ,
ਤੀਜੀ ਸਟੇਜ ਫਿਰ ਗਿਆਨ ਦੀ ਹੈ ਸਿਮਰਨ ਦੀ। ਚੇਤਾ ਰੱਖਣਾ, ਪਰਿਵਰਤਨ ਲਿਆਉਣਾ, ਪ੍ਰੈਕਟੀਕਲ ਕਰਨਾ ਉਹਦਾ ਜਿਹੜਾ ਕਰਨਾ ਉਹ 'ਚ ਪ੍ਰੈਕਟੀਕਲ ਵੀ ਚਾਹੀਦਾ ਨਾ। ਜੇ ਲੋਭ ਤਿਆਗਣਾ ਤਾਂ ਤਿਆਗਣਾ,
ਅੱਛਾ ਜੀ,
ਜੇ ਮੋਹ ਤਿਆਗਣਾ ਤਾਂ ਤਿਆਗਣਾ, ਤੀਜੀ ਸਟੇਜ ਤਿਆਗਣ ਦੀ ਹੈ। ਤੀਜੀ ਸਟੇਜ ਆ ਕਰਨ ਦੀ, ਪ੍ਰੈਕਟੀਕਲ ਦੀ ਤੀਜੀ ਸਟੇਜ ਹੈ। ਪ੍ਰੈਕਟੀਕਲ ਤੀਜੀ ਸਟੇਜ ਤੇ ਹੋਊਗਾ। ਪਹਿਲਾਂ ਤਾਂ ਜਿਹੜਾ ਸੁਣਿਆ ਉਹਨੂੰ ਮੰਨਿਆ, ਉਹਦੇ ਵਿੱਚ ਚੱਲਿਆ, ਚੱਲਣ ਚੱਬਣ ਰਤਨ ਸੇ, ਇਹ ਗੱਲ ਹੈ। ਪਹਿਲਾਂ ਤਾਂ ਵਿਚਾਰ ਨੂੰ ਉਹਨੂੰ ਦੇਖਣ ਵੀ ਹਾਂ ਗੱਲ ਤਾਂ ਠੀਕ ਹੈ ਜਿਹੜੀ ਕਹੀ ਹੈ, ਫਿਰ ਉਹਦੇ ਚੱਲੀਏ ਤਾਂ ਕਿਤੇ ਰੰਗ ਚੜ੍ਹਨਾ ਸਿਮਰਨ ਦਾ।
ਸੁਣੀਏ ਹੋ ਗਿਆ ਜੀ, ਸੁਣੀਏ ਨਾ ਰਹਿ ਗਿਆ।
ਸੁਣੀ ਅਰ ਬਹਿ ਗਏ ਤੇ ਸੁਣ ਕੇ ਛੱਡ, ਸੁਣਿਓ ਸੁਣੀ ਹੈ, ਗਾਹਾਂ ਦੋ ਸਟੇਜਾਂ ਪਾਰ ਨਹੀਂ। ਜੇ ਸਿਮਰਨ ਦੀਆਂ ਦੋ ਸਟੇਜਾਂ ਪਿਛਲੀਆਂ ਨਹੀਂ ਪਾਰ ਕੀਤੀਆਂ ਨਾ, ਫਿਰ ਉਹ ਬੇਕਾਰ ਹੈ ਸਭ ਕੁਝ ਸੁਣਿਆ ਹੋਇਆ। ਅਸੀਂ ਸਾਰੀ ਗੁਰਬਾਣੀ ਸੁਣਦੇ ਹਾਂ, ਬੇਕਾਰ ਇਸ ਕਰਕੇ ਤੇ ਚੱਲਦੇ ਹੀ ਨਹੀਂ, ਨਾ ਵਿਚਾਰਦੇ ਨਾ ਚੱਲਦੇ ਹਾਂ, ਸੁਣਨ ਦਾ ਕੀ ਫਾਇਦਾ। ਅਗਲੀਆਂ ਦੋ ਸਟੇਜਾਂ ਜੋ ਕੁਝ ਪ੍ਰਾਪਤੀ ਹੈ ਕੱਲੀ ਉਹਦੇ ਸੁਣਨ ਦਾ ਨਹੀਂ ਹੈ। ਪੜ੍ਹਨ ਦਾ ਵੀ ਕੋਈ ਫਾਇਦਾ ਨਹੀਂ ਜੇ ਅਗਲੀਆਂ ਦੋ ਸਟੇਜਾਂ ਨਹੀਂ ਪੜ੍ਹੀਆਂ।
ਫਿਰ ਤਾਂ ਪੜ੍ਹ ਪੜ੍ਹ ਗੱਡੀ ਲੱਦੀ ਹੈ ਨਾ। ਪੜ੍ਹਨ ਨੂੰ ਵੀ ਕਰਨਾ ਕੀਤਾ ਹੋਇਆ, ਅਸੀਂ ਜਿਹੜਾ ਕਰਨਾ ਕੀਤਾ ਉਹੀ ਪੜ੍ਹਾਈ ਹੈ, ਉੱਥੇ ਤੱਕ ਸਾਡੇ ਕੋਲ ਅਗਲੀ ਨਹੀਂ, ਅੱਗੇ ਤੱਕ ਤੁਰੇ ਹੀ ਨਹੀਂ ਨਾ। ਹਾਂਜੀ,
ਸਿਮਰ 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 ਸੁਖ ਪਾਵੋ।
ਸੁੱਖ ਤਾਂ ਹੈ ਪ੍ਰੈਕਟੀਕਲ ਚੋਂ ਸੁੱਖ ਹੋਣਾ, ਜਾਂ ਬਦਲਾਅ ਹੋਣਾ ਸੁਭਾਅ 'ਚ ਫਿਰ ਸੁੱਖ ਹੈ। ਮੋਹ ਦੇ ਤਿਆਗ 'ਚ ਸੁੱਖ ਹੈ, ਲੋਭ ਦੇ ਤਿਆਗ ਵਿੱਚ ਸੁੱਖ ਹੈ। ਜੇ ਤੀਹ ਸਟੇਜ ਵਿੱਚ ਤਿਆਗਿਆ ਨਹੀਂ ਨਾ, ਮੰਨ ਵੀ ਲਿਆ, ਇਹ ਤਾਂ ਮੰਨ ਲਿਆ ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਸੁਣ ਵੀ ਲਿਆ। ਜਿਸ ਗ੍ਰਹਿ ਬਹੁਤ ਤਿਸੇ ਗ੍ਰਹਿ ਚਿੰਤਾ, ਜਿਸ ਗ੍ਰਹਿ ਥੋੜੀ ਸੁਖ ਕਰੇ ਪਰਮਾਤਮਾ।
ਥੋੜੀ ਫਿਰ ਪਰਮਾਤਮਾ
ਦੋ ਸਟੇਜਾਂ ਹੋਣੀਆਂ ਨਾ, ਥੋੜੀ ਵਾਲਾ ਭੱਜਿਆ ਫਿਰਦਾ ਮਾਇਆ ਪਿੱਛੇ, ਬਹੁਤੀ ਵਾਲਾ ਚਿੰਤਾ ਚ। ਹੁਣ ਜੇ ਥੋੜੀ ਵਾਲਾ ਭੱਜੇ ਨਾ ਮਗਰ ਔਰ ਬਹੁਤੀ ਵਾਲਾ ਤਿਆਗੇ ਨਾ, ਆਪਣੀ ਨਾ ਮੰਨੇ, ਬਹੁਤੀ ਵਾਲਾ ਆਪਣੀ ਨਾ ਮੰਨੇ ਮੇਰੀ ਹੈ ਨਹੀਂ, ਤੇ ਜਦੋਂ ਆਪਣੀ ਚੀਜ਼ ਹੈ ਉਹਦੇ ਜਾਣ ਦਾ ਹੀ ਖਤਰਾ ਹੈ ਵੀ ਆਪਣੀ ਹੈ ਨਹੀਂ, ਘਾਟਾ ਕਿਸੇ ਨੂੰ ਪਿਆ, ਨੌਕਰ ਨੂੰ ਕੀ ਖਤਰਾ। ਉਹਨੂੰ ਤਾਂ ਜਦੋਂ ਤਨਖਾਹ ਮਿਲਦੀ ਉਹ ਮਿਲੀ ਜਾਣੀ ਹੈ। ਕੰਪਨੀ ਨੂੰ ਘਾਟਾ ਹੁੰਦਾ ਹੈ, ਕੰਪਨੀ ਨੂੰ ਵਾਧਾ ਹੁੰਦਾ। ਉਹ ਆਪਣੀ ਹੈ ਨਾ, ਉਹ ਆਪਣੀ ਕਰਕੇ ਮੰਨੀ ਹੈ ਉਹਨੇ। ਜੇ ਉੱਥੋਂ ਆਪਣੀ ਕਰਕੇ ਮੰਨਣ ਤੇ ਹਟਦਾ ਨਹੀਂ ਹੈ ਜੋ ਕਿਹਾ ਹੋਇਆ। ਜੇ ਜੀਵਨ ਜੱਗ ਨੂੰ ਸੱਚ ਕਰਕੇ ਜਿਹੜਾ ਜਾਣਿਆ ਹੋਇਆ ਉਹਨੂੰ ਛੱਡਿਆ ਨਹੀਂ, ਤੇ ਤੀਹ ਡਿਗਰੀ ਦਾ ਸਮਝ ਨਹੀਂ ਹੋਣਾ। ਤਾਂ ਜੀਵਨ ਜੱਗ
ਸੱਚ ਕਰ ਜਾਵੇ।
ਸੱਚ ਕਰਕੇ ਜਾਣਿਆ ਹੋਇਆ ਤਾਂ ਜੇ ਤੂੰ ਸੱਚ ਕਰ ਦੀ ਬਜਾਏ ਉਹਨੂੰ ਸੁਪਨਾ ਨਹੀਂ ਮੰਨਿਆ, ਝੂਠ ਨਹੀਂ ਮੰਨਿਆ, ਸੁੱਖ ਨਹੀਂ ਹੋ ਸਕਦਾ। ਸਿਮਰ ਸਿਮਰ
ਸਿਮਰ ਸੁਖ ਪਾਵੋ।
ਸਿਮਰ ਸੁਖ ਪਾਓ। ਜੇ ਤਾਂ ਉਹਨੇ ਜੀਵਨ ਜਿਹੜਾ ਸੰਸਾਰ ਹੈ ਨੂੰ ਸੁਪਨਾ ਮੰਨ ਲਿਆ, ਸੁਣ ਲਿਆ, ਸਮਝ ਲਿਆ, ਮੰਨ ਲਿਆ, ਇਹ ਤਿੰਨ ਸਟੇਜਾਂ ਤੋਂ ਹੋ ਤੂੰ। ਸੁਣ ਲਿਆ, ਜੇ ਸਮਝਿਆ ਨਹੀਂ ਸੁਣਾ ਬੇਕਾਰ ਹੈ, ਜੇ ਸਮਝਿਆ ਹੀ ਨਹੀਂ ਕੋਈ ਸੁਣਿਆ ਬੇਕਾਰ ਹੈ, ਜੇ ਸਮਝ ਕੇ ਮੰਨਿਆ ਨਹੀਂ ਉਹ ਸਮਝਿਆ ਹੋਇਆ ਵੀ ਬੇਕਾਰ ਹੈ। ਇਹ ਤਿੰਨ ਸਟੇਜਾਂ ਨੇ। ਸੁਣ ਲਿਆ ਬਿਲਕੁਲ ਸਹੀ ਜਹੂ ਬਹੂ ਸਮਝ ਲਿਆ, ਫਿਰ ਉਹਨੂੰ ਮੰਨ ਲਿਆ।
ਸਮਝ ਲਿਆ।
ਇਹ ਤਿੰਨ
ਤੇ ਸਿਮਰਨ ਦੀਆਂ ਤਿੰਨ
ਫੇਰ ਮੰਨੇ ਕੀ ਗਤੀ, ਫਿਰ ਉਹਦੀ ਗਤੀ ਬਦਲ ਜਾਣੀ। ਇੱਥੇ ਆ ਕੇ ਗਤ ਬਦਲਣੀ ਉਹਦੀ, ਉਹਦੀ ਅਵਸਥਾ ਬਦਲ ਜਾਣੀ ਹੈ। ਫਿਰ ਫਿਰ ਕੀ ਸੁਖ ਪਾਵੋ, ਦੁੱਖ ਸਾਗਰ ਚੋਂ ਸੁਖ ਸਾਗਰ ਚ ਚਲੇ ਜਾਓ।
ਉਹਦੀ ਹਾਲਤ ਹੀ ਬਦਲ ਜਾਣੀ ਅੰਦਰ ਦੀ, ਪੋਜੀਸ਼ਨ ਹੀ ਬਦਲ ਜਾਣੀ ਹੈ, ਅਵਸਥਾ ਹੀ ਬਦਲ ਜਾਣੀ ਹੈ। ਗਤੀ ਦੀ ਮਤਲਬ ਅਵਸਥਾ ਹੀ ਹੈ ਨਾ, ਅਵਸਥਾ ਬਦਲ ਜਾਣੀ, ਅੰਦਰ ਚੇਂਜ ਹੋਣੀ ਉਹਦੇ। ਹਾਂਜੀ, ਸਿਮਰ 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 ਸੁਖ ਪਾਵੋ,
ਮੁੰਜੇ ਦੂਜੇ ਤਾਂ ਕਰ ਹੁਕਮ ਕੇ ਨਗਰ।
ਆਪ ਜਪੋ ਅਵਰਾ ਨਾਮ ਜਪਾਓ।
ਆਪ ਜਪੋ ਅਵਰਾ ਨਾਮ ਜਪਾਵੋ। ਆ ਸ਼ਰਤ ਕਿਸੇ ਨੇ ਵੀ ਨਹੀਂ ਕੀਤੀ। ਇੱਕ ਸੰਤ ਦੱਸੇ, ਇੱਕ ਆਦਮੀ ਦੱਸੇ ਪਿਛਲੇ ਢਾਈ ਸੌ ਸਾਲ ਚ ਜਿਹਨੇ ਆਪ ਨਾਮ ਜਪਿਆ ਹੋਵੇ। ਇੱਕ ਆਦਮੀ ਸਾਬਤ ਕਰੋ ਤੁਸੀਂ ਜਿਹਨੇ ਜਪਿਆ ਹੋਵੇ ਆਪ। ਬਿਨਾਂ ਜਪੇ ਤੇ ਹੀ ਜਪਾਉਣ ਲੱਗੇ। ਜੇ ਜਪ ਕੇ ਜਪਾਉਂਦੇ ਤਾਂ ਉਹਦਾ ਅਸਰ ਅੱਜ ਸਾਡੇ ਕੋਲ ਹੁੰਦਾ। ਅੱਜ ਅਸੀਂ ਇਹ ਨਾ ਟੋਲਦੇ ਫਿਰਦੇ ਸੈਮੀਨਾਰ ਕਰਦੇ ਵੀ ਨਾਮ ਕੀ ਹੁੰਦਾ। ਹੁਣ ਤਾਂ ਨਾਮ ਦੇ ਦਾ ਜੋ ਸੈਮੀਨਾਰ ਹੋ ਰਹੇ ਨੇ ਯੂਨੀਵਰਸਿਟੀਆਂ 'ਚ, ਨਾਮ ਦੇ ਉੱਤੇ ਸੈਮੀਨਾਰ ਹੋ ਰਹੇ। ਅਜੇ ਦਾ ਮਤਲਬ ਨਾਮ ਦਾ ਸਾਨੂੰ ਗਿਆਨ ਨਹੀਂ, ਨਾਮ ਬਾਰੇ ਸਾਨੂੰ ਪਤਾ ਨਹੀਂ ਕੀ ਹੈ। ਲੇਖ ਲਿਖੇ ਜਾ ਰਹੇ ਨੇ ਨਾਮ ਦੇ ਉੱਤੇ, ਜਪ ਦੇ ਉੱਤੇ। ਅਠਾਨਵੇਂ 'ਚ ਇਹਨਾਂ ਨੇ ਗੁਰਮਤਿ ਪ੍ਰਕਾਸ਼ ਛਾਪਿਆ ਸੀ ਵੀ ਜਿਹੜਾ ਜਪ ਹੈ, ਸਿਮਰਨ ਨਾਮ, ਇਹਦੀ ਵਿਆਖਿਆ ਟੀਕਿਆਂ ਚੋਂ ਟੋਲਿਆਂ ਵੀ ਨਹੀਂ ਲੱਭਦੀ। ਉਹ ਤਾਂ ਹੀ ਆਪਾਂ ਗਏ ਸੀ ਉਹਦੇ ਕੋਲ, ਆਪਣੇ ਚਮਕੌਰ ਸਿੰਘ ਕੋਲ ਤਾਂ ਹੀ ਗਏ ਸੀ। ਤੂੰ ਕਹਿੰਦਾ ਲੱਭਦੀ ਨਹੀਂ, ਅਸੀਂ ਲੱਭੀ ਆ ਦੇਖ ਕੀ ਹੈ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਲਿਖਿਆ ਕਰੋ, ਤਾਂ ਅਸੀਂ ਲਿਖਣ ਲੱਗੇ। ਜਾਂ ਉਹਨਾਂ ਨੂੰ ਵਿਆਖਿਆ ਦਾ ਪਤਾ ਲੱਗਿਆ ਸਹੀ ਦਾ, ਉਹ ਕਹਿੰਦੇ ਇਹਨਾਂ ਨੂੰ ਬੰਦ ਕਰ ਦੋ ਲਿਖਣੇ, ਇਹ ਤਾਂ ਦੁਨੀਆ ਨੂੰ ਜਗਾ ਦੇਣਗੇ। ਐਜੀਪੀਸੀ ਵਾਲੇ ਕਹਿੰਦੇ ਦੁਨੀਆ ਨੂੰ ਜਗਾ ਦੇਣਗੇ, ਆਪਾਂ ਨੇ ਦੁਨੀਆ ਜਾਗਣ ਨਹੀਂ ਦੇਣੀ। ਨਾਲ ਵਾਹਿਗੁਰੂ ਵਾਹਿਗੁਰੂ ਵਾਲਾ ਸੀ ਤਲਵਾੜਾ, ਉਹ ਕਹਿੰਦਾ ਇਹ ਤਾਂ ਨਾਮ ਦੀ ਵਿਆਖਿਆ ਉਹ ਦੇਤੀ ਇਹਨਾਂ ਨੇ, ਜਿਹੜੀ ਅਸੀਂ ਬਲੈਕਮੇਲ ਕੀਤਾ ਸੀ ਜਗਾ ਦੇਣਗੇ। ਉਹ ਹੁਣ ਸ਼੍ਰੋਮਣੀ ਕਮੇਟੀ ਦਾ ਮੈਂਬਰ ਸੀ, ਉਹਨਾਂ ਨੇ ਕਿਹਾ ਆਪਣੇ ਤਾਂ ਭੱਠਾ ਭੇਜੂਗਾ ਸਾਰਿਆਂ ਦਾ, ਤਾਂ ਲੇਖ ਬੰਦ ਕੀਤੇ। ਇੱਕ ਵੀ ਆਦਮੀ ਦੀ ਜਿਹਨੇ।